ਆਪਣੇ ਖੇਤ ਦੇ ਵਿੱਚੋਂ ਮੈਂ Dr. Gouravjeet, ਤੇ ਅੱਜ ਆਪਾਂ ਚਰਚਾ ਕਰਾਂਗੇ ਜਿਹੜੀ ਮੇਰੇ ਪਿਛਲੇ ਪਾਸੇ ਕਣਕ ਹੈ ਇਸ ਬਾਰੇ। ਆਪਾਂ ਦੇਖ ਰਹੇ ਹਾਂ ਸਰਫੇਸ ਸੀਡਡ ਵੀਟ, ਜਾਣੀ ਕਿ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ। ਸ਼ੁਰੂ ਦੇ ਵਿੱਚ ਜਦੋਂ ਇਸ ਕਣਕ ਦੀ ਬਿਜਾਈ ਹੋਈ ਸੀ, ਉਦੋਂ ਬੜਾ ਇਸ ਤਰ੍ਹਾਂ ਦਾ ਤਜਰਬਾ ਵੀ ਰਿਹਾ ਕਿ ਇੱਕ ਵਾਰੀ ਮਨ ਬੜਾ ਦੁਖੀ ਜਿਹਾ ਹੋ ਗਿਆ ਸੀ ਵੀ ਇਹ ਕੀ ਕਰ ਲਿਆ ਯਾਰ ਬਈ, ਇਹ ਪਤਾ ਨਹੀਂ ਹੋਣੀ ਹੈ, ਪਤਾ ਨਹੀਂ ਨਹੀਂ ਹੋਣੀ, ਕਿਉਂਕਿ ਉਦੋਂ ਪਰਾਲ ਹੀ ਪਰਾਲ ਚਮਕਦਾ ਸੀ ਅਤੇ ਕਣਕ ਬੜੀ ਲੇਟ ਜੀ ਦੇਖਣ ਨੂੰ ਸੋਹਣੀ ਲੱਗਣ ਲੱਗੀ ਹੈ। ਅਤੇ ਹੁਣ ਆਪਾਂ ਦੇਖੀਏ, ਇਹ ਹੁਣ ਫਲੈਗ ਲੀਫ ਤੋਂ ਉੱਪਰਲੀ ਸਟੇਜਿਸ ਵੱਲ ਇਹ ਵਧ ਰਹੀ ਹੈ ਅਤੇ ਬੂਟਿੰਗ ਸਟੇਜ ਅਤੇ ਵਿੱਚ ਵਿੱਚ ਕਿਤੇ ਕਿਤੇ ਬੱਲੀਆਂ ਨਿਕਲਣ ਵੀ ਲੱਗ ਗਈਆਂ ਨੇ। ਇਹ ਬੜੀ ਸੋਹਣੀ ਖੜੀ ਹੈ ਹੁਣ ਤੱਕ ਇਹ। ਆਹ ਜਿਹੜਾ ਆਪਾਂ ਇੱਥੋਂ ਦੇਖ ਰਹੇ ਹਾਂ, ਇਹ ਕਣਕ ਬਾਅਦ ਦੇ ਵਿੱਚ ਨਿਕਲੀ ਹੈ। ਜਿਵੇਂ ਆਹ ਕਣਕ ਹੈ ਇੱਧਰ ਆ ਦੇਖੋ, ਆਹ ਬੱਲੀਆਂ ਨਿਕਲ ਰਹੀਆਂ ਨੇ ਇਹਦੀਆਂ, ਅਤੇ ਇਹ ਪਹਿਲਾਂ ਨਿਕਲੀ ਥੋੜ੍ਹੀ ਜਿਹੀ, ਅਤੇ ਆਹ ਕਣਕ ਹੈ ਜਿਹੜੀ ਇਹ ਪਾਣੀ ਲਾਉਣ ਤੋਂ ਬਾਅਦ ਫੇਰ ਨਿਕਲੀ ਹੈ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਇਹਨੂੰ ਪਾਣੀ ਨਾਲ ਦੀ ਨਾਲ ਨਹੀਂ ਲਾਇਆ ਗਿਆ, ਕਿਉਂਕਿ ਗਿੱਲ ਬਹੁਤ ਸੀ ਇਹ 'ਚ। ਅਤੇ ਕੁਛ ਕਣਕ ਵਧੀਆ ਨਿਕਲੀ ਅਤੇ ਜਿੱਥੇ ਕਿਤੇ ਸੁੱਕ ਸੀ ਉੱਥੇ ਇਸ ਤਰ੍ਹਾਂ ਦੀ ਇਹ ਬਾਅਦ 'ਚ ਨਿਕਲੀ ਹੈ। ਅਤੇ ਬਾਕੀ ਆਹ ਕਿਤੇ ਕਿਤੇ ਜਿੱਥੇ ਨਹੀਂ ਨਿਕਲੀ, ਪਰਾਲੀ ਬਹੁਤ ਭਾਰੀ ਸੀ ਆਹ ਜਗ੍ਹਾ ਦੇ ਉੱਪਰ, ਜਾਂ ਪਰਾਲੀ ਆਪਾਂ ਹੇਠਾਂ ਦੇਖ ਸਕਦੇ ਹਾਂ, ਪਰਾਲੀ ਹਲੇ ਪਈ ਹੈ। ਅਤੇ ਇਸ ਪਰਾਲੀ ਦਾ ਫਾਇਦਾ ਵੀ ਹੋਣਾ ਅੱਗੇ ਜਾ ਕੇ, ਕਿਉਂਕਿ ਇਹਨੂੰ ਵਿੱਚ ਹੀ ਵਾਹ ਦਿੱਤਾ ਜਾਊਗਾ। ਅਤੇ ਦੂਸਰੇ ਨੰਬਰ ਦੇ ਉੱਤੇ ਇਹ 'ਤੇ ਨਦੀਨ ਨਾਸ਼ਕ ਕੋਈ ਨਹੀਂ ਕੀਤਾ ਗਿਆ, ਅਤੇ ਇਹਦੇ 'ਚ ਆਪਣਾ ਬਿਜਾਈ ਦਾ ਖਰਚਾ ਬਚਿਆ ਅਤੇ ਦੂਸਰਾ ਅੱਗ ਲਾਉਣੋਂ ਬਚੇ ਆਪਾਂ ਆਪਣੇ ਵਾਹਣ ਨੂੰ, ਅਤੇ ਤੀਸਰੇ ਨੰਬਰ ਦੇ ਉੱਪਰ ਆਪਣਾ ਜਿਹੜਾ ਨਦੀਨ ਨਾਸ਼ਕਾਂ ਦਾ ਖਰਚਾ ਹੈ, ਗੁੱਲੀ ਡੰਡੇ ਵਾਲੀ ਸਪਰੇਅ ਹੋ ਗਈ, ਚਾਹੇ ਉਹ ਜਿਹੜੀ ਵੀ ਹੈ, ਅਤੇ ਉਹਦਾ ਖਰਚਾ ਬਚਿਆ। ਹੁਣ ਅੱਗੇ ਆਪਾਂ ਦੇਖਾਂਗੇ ਇਹਦਾ ਝਾੜ ਕਿਸ ਤਰ੍ਹਾਂ ਦਾ ਨਿਕਲਦਾ, ਕਿੰਨਾ ਕੁ ਨਿਕਲਦਾ, ਉਹ ਉਸ ਹਿਸਾਬ ਨਾਲ ਹੈ। ਅਤੇ ਜੇ ਆਪਾਂ ਇਹਦਾ ਹੇਠੋਂ ਜਿਹੜੀ ਇਹਦੀ ਟਿਲਰਿੰਗ ਹੈ ਜੇ ਉਹ ਵੀ ਦੇਖੀਏ, ਜਾਂ ਇਹਦਾ ਜਿਹੜਾ ਬੂਟਾ ਵੀ ਦੇਖੀਏ, ਤਾਂ ਉਹ ਇਸ ਤਰ੍ਹਾਂ ਦਾ ਬੂਟਾ ਹੈ। ਸਟੈਮ ਤਣਾ ਮੋਟਾ ਹੈ, 303 ਹੈ ਇਹ ਜਿਹੜੀ ਕਿਸਮ ਹੈ। ਅਤੇ ਆਹ ਜੇ ਆਪਾਂ ਇਹਦੇ 303 ਦੇ ਗਿਣੀਏ, 4, 5, ਛੇ ਸ਼ਾਖਾਵਾਂ ਇਹਦੀਆਂ ਨੇ। ਆਹ ਅੱਗੇ ਆਪਾਂ ਹੋਰ ਗਿਣ ਲਈਏ ਤਾਂ 2, 4, 6, 7, 8, ਸੌਰੀ, ਸੱਤ ਸ਼ਾਖਾਵਾਂ ਇਹਦੀਆਂ ਨੇ। ਵੀ ਯਾਨੀ ਕਿ ਸ਼ਾਖਾਵਾਂ ਇਹਦੀਆਂ ਠੀਕ ਨੇ, ਵਧੀਆ ਨੇ, ਤੇ ਜਿਹੜਾ ਤਣਾ ਹੈ ਉਹ ਵੀ ਪੂਰਾ ਸਖਤ ਹੈ ਤੇ ਵਧੀਆ ਮੋਟਾ ਹੈ। ਤੇ ਇਸ ਤਰ੍ਹਾਂ ਦਾ ਇਹ ਕਣਕ ਦੇਖਣ ਨੂੰ ਲੱਗ ਰਹੀ ਹੈ। ਉਹ ਪਿੱਛੇ ਤੱਕ ਜਿਹੜੀ ਇਹ ਸਾਰੀ ਸਰਫੇਸ ਸੀਡਡ ਵੀਟ ਹੈ ਜਿਹੜੀ। ਜਿਵੇਂ ਵੀ ਨਤੀਜੇ ਅੱਗੇ ਆਉਣਗੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ, ਚਰਚਾ ਕਰਾਂਗੇ। ਤੇ ਇਹ ਅਗਲੇ ਸਾਲਾਂ ਨੂੰ ਇਹਦੀ ਬਿਜਾਈ ਉਸ ਚੀਜ਼ ਤੇ ਹੀ ਨਿਰਭਰ ਕਰਦੀ ਹੈ, ਇਹਦੇ ਝਾੜ ਦੇ ਉੱਪਰ। ਬਾਕੀ ਇਹ ਨਿਰਭਰ ਕਰੂਗਾ ਆਪਣੇ ਸ਼ੁੱਧ ਲਾਭ ਦੇ ਉੱਪਰ, ਵੀ ਜਾਣੀ ਜਿੰਨਾ ਆਪਣਾ ਖਰਚ ਹੋਇਆ ਉਸ ਨੂੰ ਆਪਾਂ ਆਮਦਨ ਦੇ ਵਿੱਚੋਂ ਘਟਾ ਕੇ ਦੇਖਾਂਗੇ, ਤੇ ਜੇ ਦੂਸਰੀ ਦੇ ਬਰਾਬਰ ਪਹੁੰਚਦਾ ਤਾਂ ਬਹੁਤ ਵਧੀਆ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।